ਹਾਂਜੀ ਗਾਇਸ, ਅੱਜ ਗੁਰਲੀਨ ਵਾਸਤੇ ਇੱਕ ਸਰਪ੍ਰਾਈਜ਼ ਲੈ ਕੇ ਆਏ ਹੈਗੇ। ਆ ਦੇਖੋ, ਉਸਦੇ ਸਕੇਟ ਬੂਟ ਨੇ ਇਹਦੇ ਵਿੱਚ, ਪਾਰਸਲ ਚ ਮੰਗਾਏ ਨੇ ਆਪਣੇ ਆਨਲਾਈਨ। ਅੰਦਰ ਬੈਠੀ ਹੈਗੀ ਉਹ ਕਮਰੇ 'ਚ, ਤੇ ਉਹਨੂੰ ਚੱਲ ਕੇ ਦਿੰਦੇ ਹੈਗੇ ਸਰਪ੍ਰਾਈਜ਼। ਬਾਹਰ ਫੜਾ ਕੇ ਗਿਆ ਹੈਗਾ ਹੁਣੇ ਹੁਣੇ ਡਿਲੀਵਰੀ ਬॉय। ਤੇ ਇਹ ਤਾਂ ਆਪਣਾ ਜਾ ਰਹੇ ਨਹੀਂ ਅੱਜ ਕਿਸ ਪਾਸੇ, ਤੇ ਇਹਨਾਂ ਨੂੰ ਜਲਦੀ ਹੈਗੀ ਥੋੜੀ ਜੀ। ਆ ਜਾਓ।
ਚਲੋ, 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 ਚਲੋ।
ਕੀ ਕਰ ਰਹੇ ਹੋ ਬੱਚਿਓ?
ਫੋਨ ਦੇਖ ਰਹੀ ਹਾਂ।
ਨਾਈਸ। ਬਤਾਓ ਕਰ। ਕੁਝ ਵੀ ਨਹੀਂ ਮੇਰੇ ਬੱਚੇ, ਕੀ ਹੈ?
ਕੁਛ ਤਾਂ ਹੈਗਾ।
ਕੁਝ ਵੀ ਨਹੀਂ।
ਦਿਖਾਓ ਜੀ।
ਕੁਝ ਵੀ ਨਹੀਂ।
ਦਵਾ।
ਚੱਲ ਤੇਰੇ ਵਾਸਤੇ ਸਰਪ੍ਰਾਈਜ਼ ਹੈ ਇੱਕ। ਇਹ ਲੈ, ਖੋਲ ਕੇ ਦੇਖ ਕੀ ਹੈ ਸਰਪ੍ਰਾਈਜ਼।
ਠੀਕ ਹੈ। ਖੁੱਲੇ ਹੀ ਪਿਆ ਤਾਂ।
ਤੇਰੇ ਵਾਸਤੇ ਆ।
ਵਾਓ, ਸਕੇਟ ਬੂਟਸ ਆ ਹੀ ਗਏ। ਤਾਂ ਹੀ ਸਵੇਰੇ ਮੈਨੂੰ ਲਲਚਾ ਰਹੇ ਸੀ।
ਸਵੇਰੇ ਨੂੰ ਪਹਿਲਾਂ ਮੈਂ ਕਹਿ ਰਿਹਾ ਸੀਗਾ, ਮਾਂ ਤੇਰੇ ਸਕੇਟ ਬੂਟਸ ਐਤਕੀ ਤਾਂ ਆਉਂਦੇ ਨਹੀਂ ਹੈਗੇ, ਗਾਹਲੀ ਵਾਰ ਅਗਲੀ ਕਲਾਸ ਚ ਆ ਜਾਣਗੇ। ਮੈਂ ਮੰਗਵਾਏ ਹੋਏ ਸੀ ਇਹਦੇ ਵਾਸਤੇ ਸਰਪ੍ਰਾਈਜ਼ ਆਨਲਾਈਨ, ਹੁਣ ਅੱਜ ਆਏ ਨੇ ਉਹ ਇਹਦੇ। ਖੁਸ਼ ਹਾਂ ਕਿ ਹੁਣ ਬਾਂਦਰੀਏ?
ਹਾਂ।
ਇਹ 10th position ਆਈ ਸੀ, ਇਸ ਕਰਕੇ ਇਹਨੂੰ ਅੱਜ ਮਿਲੇ ਨੇਗੇ ਸਕੇਟ ਬੂਟਸ ਪ੍ਰਾਈਜ਼ ਵਜੋਂ। ਫਤਿਹ ਦੀ ਕੋਈ ਪੋਜੀਸ਼ਨ ਨਹੀਂ ਆਈ, ਇਸ ਕਰਕੇ ਉਹਨੂੰ ਕੁਝ ਵੀ ਨਹੀਂ ਮਿਲਿਆ ਹੈਗਾ।
ਇਹਨੂੰ ਕਿਹਾ ਹੋਇਆ ਸੀਗਾ ਵੀ ਜੇ ਇਹਨੇ ਲੈ ਆਵੇਂਗੀ ਤੈਨੂੰ ਮਿਲ ਜਾਊਗਾ ਰੈੱਡ ਕਲਰ ਦੇ।
ਬਲੂ ਕਲਰ ਦੇ ਮੰਗਵਾਣੇ ਸੀ।
ਲੈ, ਜਿਹੜੇ ਮਿਲ ਗਏ ਤੂੰ ਸ਼ੁਕਰ ਕਰ।
ਰੈੱਡ ਕਲਰ ਫਤਿਹ ਦਾ ਫੇਵਰੇਟ। ਲੇਕਿਨ ਮੈਂ ਫਤਿਹ ਨੂੰ ਹੱਥ ਵੀ ਨਹੀਂ ਲਾਉਂਦੀ।
ਹੁਣ ਇਹਨੂੰ ਪਾ ਕੇ ਦਿਖਾਈ, ਠੀਕ ਆ, ਵੀ ਕਿਹੋ ਜਿਹੇ ਨੇ। ਇੱਥੇ ਖੋਲ ਕੇ ਦੇਖ ਇਹਨੂੰ, ਪਾ ਕੇ ਦੇਖ ਇਹਨੂੰ ਵੀ ਤੇਰੇ ਫਿੱਟ ਨੇਗੇ ਇਹ।
ਓਕੇ, ਪਿੱਛੇ ਸੇਫਟੀ ਦੇ ਦੇ ਬਈ।
ਮੈਂ ਤਾਂ ਕਦੇ ਚਲਾਏ ਵੀ ਨਹੀਂ ਹੈਗੇ ਇਹ।
ਕਿੱਡੇ ਵੱਡੇ ਬੂਟ ਨੇ।
ਹਾਂ, ਤੂੰ ਕੀ ਕਹਿਣੀ ਆ, ਤੈਂ ਵੀ ਚਲਾਉਣੇ ਨੇਗੇ।
ਡਾਕਟਰ ਤੇਰੇ ਤੇ ਜਾਣੇ ਵੀ ਨਹੀਂ।
ਤੇਰੇ ਨਹੀਂ ਆਉਂਦੇ।
ਆ ਦੇਖੋ।
ਪਾ ਕੇ ਦੇਖ ਵੀ ਤੇਰੇ ਮੇਚ ਨੇਗੇ, ਛੋਟੇ ਤਾਂ ਨਹੀਂ ਹੈਗੇ?
ਪਾ ਕੇ ਦੇਖ ਲੈਂਦੀ ਹਾਂ ਪਹਿਲਾਂ। ਮੈਨੂੰ ਤਾਂ ਛੋਟੇ ਹੀ ਲੱਗ ਰਹੇ ਨੇ।
ਲੱਗ ਤਾਂ ਰਹੇ ਨੇ, ਪਰ 8-9 ਨੰਬਰ ਤੱਕ।
ਯਾਰ, ਕਿਵੇਂ ਖੁੱਲੂਗਾ ਇਹ?
ਖੋਲ ਦੇਖੋ ਹੁਣ, ਉੱਪਰੋਂ ਵੀ ਖੋਲੋ। ਆਹ ਇਸ ਤਰ੍ਹਾਂ ਬਣਾਇਆ ਦਾ।
ਟੁੱਟ ਨਾ ਜਾਵੇ।
ਐਂ ਦੱਬ ਕੇ।
ਅੱਛਾ।
ਬਾਹਰ ਨੂੰ ਕੱਢ ਲਿਓ ਦੱਬ ਕੇ। ਚਲ ਪਾ ਕੇ ਦੇਖ। ਵਿੱਚ ਹੈ ਤੈਨੂੰ ਕੁਛ ਕੱਢ ਦੇ ਜੇ ਵਿੱਚ ਹੈ ਕੁਛ। ਮੈਂ ਵੀ ਪਾ ਕੇ ਦੇਖ ਲਵਾਂ, ਮੇਰੇ ਆ ਜਾਣਗੇ।
ਤੋੜ ਨਾ ਦਿਓ ਬਸ ਮੇਰੇ।
ਗਾਰਲੀਨ। ਇੱਕ ਵਾਰ ਮੈਂ ਤਾਂ ਚੈੱਕ ਹੀ ਕਰਨੇ ਨੇ, ਮੈਂ ਕਿਹੜਾ ਪਾਉਣੇ ਨੇ। ਓਏ, ਆ ਤਾਂ ਹੈਗੇ ਪਰ ਟਾਈਟ ਬਹੁਤ ਨੇਗੇ।
ਤੁਸੀਂ ਤਾਂ ਤੋੜ ਦੋਗੇ ਦੇਖ ਕੇ, ਕਿਤੇ ਐਈ ਹੱਡੀ ਪਸਲੀ ਤੁੜਵਾ ਲਓ।
ਆਪਾਂ ਕੋਈ ਨਹੀਂ ਤੇਰੇ ਪਾ ਸਕਦੇ। ਤੇਰਾ ਤਾਂ ਬਣ ਗਿਆ ਸਮਾਨ।
ਯਾਰ, ਮੈਂ ਚਲਾ ਕੇ ਵੇਖਣੇ ਨੇ।
ਚਲਾ ਕੇ ਦੇਖ ਲਈ, ਕਿਤੇ ਉੱਤੇ ਤਾਂ ਪਾ ਦਈਏ। ਗੁਰਲੀਨ ਵਾਸਤੇ।
Thank you.
ਚਲੋ ਜੀ, ਆ ਜਾਓ।
A few moments later.
ਲੈ ਵੀ ਬਤਾਲੋ ਨੇ ਪਾ ਲਏ ਬੂਟ, ਸਕੇਟ ਬੂਟ।
ਆਹ ਦੇਖਦੇ ਆਂਗੇ ਜੀ ਝੱਟ ਵੀ ਚਲਾ ਸਕਦੀ ਹੈਗੀ ਇਹ।
ਹਾਲੇ ਤਾਂ ਕਿਹੜਾ ਸਿੱਖੇ ਜਾਂਦੇ ਨੇ।
ਹੋ ਖੜੀ।
ਐਵੇਂ ਹੋਇਆ ਤਾਂ ਡਿੱਗੂਗੀ।
ਫਤਿਹ, ਫੜ ਕੇ, ਫੜ ਕੇ ਕਰ ਇਹਨੂੰ, ਲਵੇ ਹੋ ਕੇ।
ਇਹਦਾ ਗੇਰ ਦੂਗਾ।
ਤੂੰ ਲਵੇ ਖੜਾ ਰਹੀਂ, ਹੱਥ ਪਾ ਕੇ ਰੱਖੀ ਤੂੰ ਇਹਨੂੰ। ਇਹਨੂੰ ਹੱਥ ਪਾ ਕੇ ਰੱਖ ਮੋਢੇ ਤੇ।
ਅਰੇ ਇਹਨੂੰ ਕੈਮਰਾ ਫੜਾ ਦੋ। ਚੱਲ।
ਲੈ ਫਤਿਹ, ਤੂੰ ਆ ਫੜ, ਤੂੰ ਸੁੱਟ ਦੇਗਾ। ਲੈ ਪਤਾ ਲੋ, ਹੋ ਖੜੀ। ਇਹ ਲੈ, ਚਲਾ ਹੁਣ, ਕਿਵੇਂ ਚਲਾਏਂਗੀ?
ਫੜ ਜਾਓ, ਫੜ ਕੇ ਰੱਖੋ।
ਦੇਖੋ, ਮੈਂ ਚਲਾ ਕੇ ਦੇਖਣਾ।
ਆਏ ਗਿਰ ਗਈ। ਫੜ ਜਾ, ਬੇੜੇ ਚ ਲੈ ਕੇ ਜਾਣਾ ਜਾ।
ਚੱਕ ਪੈਰਾਂ ਨੂੰ, ਚੱਕ ਵੀ ਪੱਬਾਂ ਨੂੰ। ਭੱਜ ਲਈ ਸੀ।
ਰੌਕਸੀ ਵੀ ਦੇਖੀ ਮੈਨੂੰ ਦੋ, ਮੈਂ ਚਲਾ ਕੇ ਦਿਖਾਦਾ ਗੁਰਲੀਨ ਨੂੰ।
ਹੁਣ ਚਲਾਈ ਕਿਵੇਂ? ਇੱਕ ਦੂਜੇ ਦੇ ਪਿੱਛੇ ਮਰੀ ਜਾਂਦੀ ਪੈਰ।
ਫੜ ਜਾ, ਸਿੱਧੇ ਰੱਖਾਂਗੇ।
ਇੱਧਰ ਨੂੰ ਘੁਮਾ। ਪੈਰ ਚੱਕ ਲਿਆ ਕਰ, ਪੈਰ ਚੱਕਿਆ ਵੀ ਜਾਂਦਾ ਇਹ।
ਆ ਮੇਰੇ ਵਿੱਚ।
ਸਹੀ ਚੱਕਿਆ ਹੁੰਦਾ।
ਤੁਹਾਨੂੰ ਸੱਦ ਕੇ ਦੇਖੋ।
ਸਿੱਧੀ ਤਾਂ ਹੈ ਨਹੀਂ।
ਆਏ ਗਿਰ ਗਈ। ਬਹੁਤ ਬਹੁਤ ਔਖਾ।
ਇੱਕ ਦੂਜੇ ਦੇ ਪਿੱਛੇ ਮਰੀ ਜਾਂਦੀ ਪੈਰ। ਨਾਲੇ ਥੋੜੀ ਪ੍ਰੈਕਟਿਸ ਕਰਿਆ ਕਰੋ ਤੂੰ ਵੀ। ਸਿੱਧੇ ਰੱਖ ਪੈਰ, ਸਿੱਧੇ ਰੱਖ। ਹਾਂ, ਹਿੱਲੀ ਨਾ, ਹਿੱਲੇ ਨਾ।
ਗੇਰ ਹੀ ਦਿੱਤਾ। ਰੌਕਸੀ ਵੀ ਕਿਵੇਂ ਦੇਖ ਰਹੀ ਆ।
ਆ ਉੱਤਰ ਇੱਥੇ।
ਹੁਣ ਕੱਢਣੇ ਪੈਣਗੇ।
ਤਾਂ ਪੈਣਗੇ।
ਦੇਖਣ ਚ ਜਿੰਨੇ ਸੌਖੇ ਲੱਗਦੇ ਨੇ ਉਹਨੇ ਹੈ ਨਹੀਂ।
ਇਹ ਨਹੀਂ ਸਿੱਖ ਸਕਦੀ ਹੈਗੀ, ਮੈਨੂੰ ਤਾਂ ਨਹੀਂ ਲੱਗਦਾ ਗੁਰਲੀਨ ਤੂੰ ਸਿੱਖ ਲਏਂਗੀ।
ਸਿੱਖ ਲੂੰਗੀ, ਪ੍ਰੈਕਟਿਸ ਦੀ ਲੋੜ ਆ।
ਹੁਣ ਮੈਂ ਦੇਖਦਾ,
ਤੂੰ ਤਾਂ ਬਸ ਰਹਿਣ ਹੀ ਦੇ।
ਮੈਂ ਦੇਖੂਗਾ ਚਲਾ ਕੇ।
ਬਸ ਇੰਨੇ ਢਿੱਲੇ ਕਰਨ ਦੀ ਲੋੜ ਨਹੀਂ।
ਇਹ ਛੱਡਦਾ।
ਮੈਂ ਚਲਾਵਾਂ ਹੁਣ।
ਓਹੋ, ਕਿਉਂ ਚਲਾ ਲਏ ਹੁਣ?
ਔਰ ਮਾੜੀ ਜਿਹੀ ਚਲਾਈ ਨਾ ਤਾਂ ਪ੍ਰੈਕਟਿਸ ਜੀ ਕਰੀ ਆ ਵੀ ਹੈ ਨਾ, ਤਾਂ ਤਿਲਸਣਾ ਜਿਹਾ ਬਹੁਤ ਆ, ਬੈਲੈਂਸ ਕਰਨਾ ਬਹੁਤ ਮੁਸ਼ਕਿਲ ਆ ਤੇ ਬੈਲੈਂਸ ਕਰਨਾ ਮਤਲਬ ਬਹੁਤ ਮੁਸ਼ਕਿਲ ਆ।
ਇਹਦੇ ਵਿੱਚ ਦੇਖਿਆ ਕਰ।
ਉਹ ਪਿੱਛੇ ਸਪੋਰਟ ਦੀ ਬਹੁਤ ਜ਼ਰੂਰਤ ਹੁੰਦੀ ਹੈ ਯਾਰ। ਇੱਕ ਤਾਂ ਹੈਲਮੇਟ ਜਿਹਾ ਹੁੰਦਾ, ਬਾਹਾਂ ਵਾਸਤੇ ਹੁੰਦਾ।
ਹੈਲਮਟ ਬਹਾਨੇ ਥੋੜੀ ਚਲਾਉਣਾ ਗਾ, ਚਲਾਉਣਾ ਤਾਂ ਤੈਂ ਹੈਗਾ।
ਨਾ ਜੇ ਆਪਾਂ ਕਈ ਵਾਰ,
ਉਹਦਾ ਡਿੱਗੇ ਤੇ ਸੱਟ ਲੱਗੇ ਤੋਂ ਹੈਗਾ ਵੀ ਡਿੱਗੇ ਸੱਟ ਨਾ ਵੱਜੇ।
ਹਾਂ, ਉਹ ਫਿਰ ਬਾਅਦ ਚ ਆਪਾਂ ਚਲਾਉਣ ਕਈ ਵਾਰ ਗਿਰ ਜਾਂਦੇ ਆ ਸੇਫਟੀ ਵਾਸਤੇ। ਉਹ ਤਾਂ ਵੈਸੇ ਚਲਾਉਣਾ ਤਾਂ ਬਹੁਤ ਮੁਸ਼ਕਿਲ ਨੇ, ਇਹ ਪ੍ਰੈਕਟਿਸ ਕਰਨੀ ਪੈਂਦੀ ਹੈ ਚਲਾਉਣ ਵਾਸਤੇ।
ਫਿਰ ਤੂੰ ਪਹਿਲਾਂ ਪ੍ਰੈਕਟਿਸ ਕਰਿਆ ਕਰ ਆਪਦੀ ਹੁਣ।
ਹੂੰ।
YouTube ਤੇ ਕੱਢ ਕੇ ਦੇਖ ਲਈ ਵੀ ਕਿਵੇਂ ਪ੍ਰੈਕਟਿਸ ਕਰਦੇ ਹੁੰਦੇ ਨੇ ਸਕੇਟ ਬੋਰਡਸ ਦੀ।
ਹਾਂ। ਆ ਦੇਖੋ, ਹੁਣ ਆ ਪਾਉਣ ਲੱਗ ਗਿਆ।
ਲੈ, ਹੁਣ ਆਹ ਲੱਗ ਗਿਆ ਨਵਾਂ, ਸਟਾਰਟ ਕਰ ਲਿਆ ਨੇ। ਤੂੰ ਇੱਕ ਪਾ ਕੇ ਚਲਾ ਕੇ ਦੇਖ ਲੈ, ਇੱਕ ਨਾਲ ਹੀ ਦੇਖ ਲੈ ਤੂੰ ਚਲਾ ਕੇ ਵੀ ਚਲਾ ਸਕਦਾ।
ਸਾਡੇ ਦੂਜਾ ਪਾਈ। ਬਸ ਬਸ, ਤੂੰ ਤਾਂ ਗਿਰੇਗਾ।
ਲੱਤ ਨਾਲ ਦੜਾ ਲਈ।
ਹਾਂ,
ਨਾ।
ਗਿਆ ਤੂੰ।
ਹੁਣ ਮੈਂ ਸਿਖਾਓ, ਇੱਕ ਨਾਲ ਨਹੀਂ ਹੋਣਾ, ਦੂਸਰਾ ਤੋਂ।
ਦੋ ਨਾਲ, ਇੱਕ ਨਾਲ ਨਹੀਂ ਹੁੰਦਾ ਜਾਂ ਦੋ ਨਾਲ ਕੀ ਜ਼ਰੂਰ ਕਰ ਲੇਗਾ ਤੂੰ।
ਛੱਡ ਦੇ ਉਹਦੇ ਯਾਰ, ਵੈਸੇ ਮੂੰਹ ਕੁੱਟ ਫੇਰ ਪਤਾ ਲੱਗੂ।
ਮੈਨੂੰ ਕਰਕੇ।
ਨਾ ਫੜੀ ਗਲੀ ਦਬਾ ਦੇ ਇਹਦੇ ਵੀ ਦੋ ਗੇੜੇ।
ਚੱਲ ਆ ਜਾ, ਆ ਜਾ ਬਈ।
ਕਾਹਨੂੰ ਕੰਧ 'ਚ ਥੋੜੀ ਪੜਦਾ ਮੈਂ, ਉਧਰ ਨੂੰ ਚੱਲ। ਚੱਕ ਪੈਰ।
ਇੱਧਰ ਹੀ ਮੁੜ ਜਾ, ਮੈਂ ਤਾਂ ਕਹਿਣੀ ਆ ਐਡੀ ਦੂਰ ਨਾ ਆ।
ਸਿੱਧਾ ਤਾਂ ਰੱਖ ਬੈਲੈਂਸ ਆਪਦਾ। ਬੂਟਾਂ ਦੇ ਵਜਨ ਰੱਖ ਪੈਰਾਂ ਤੇ।
ਹਾਂ, ਚਲੋ।
ਚੱਲ। ਖੜਿਆ ਹੋਣਾ ਆਪਣਾ ਪੈਰਾਂ।
ਲੈ ਲੈ, ਤਾਂ ਹੀ ਚੱਲੀ ਆ ਰਿਹਾ ਗਿਆ।
ਆਹ ਟਾਈਟ ਨਹੀਂ ਬੰਨੇਗਾ।
ਇੱਥੋਂ ਹੀ ਮੁੜ ਜਾ।
ਚੱਲ ਮੁੜ ਜਾ, ਸਿੱਧਾ ਖੜ।
ਆ ਜਾ।
अब ਪੈਰ ਟਾਈਟ ਨਹੀਂ ਬੰਨੇਗਾ, ਖੁੱਲਾ।
ਚੱਲ ਹੁਣ ਤੂੰ ਸਿੱਧਾ ਚੱਲ। ਸਿੱਧਾ ਤਾਂ ਰੱਖ ਬੂਟ ਨੂੰ।
ਲੈ, ਐਂ ਪੈਰ ਜੇ ਮਾਰੀ ਜਾਂਦਾ। ਡੈਡ ਤਾਂ ਲੈ ਕੇ ਆ ਰਹੇ ਨੇ ਤੈਨੂੰ, ਲੈ ਕੇ ਤਾਂ ਤੈਨੂੰ ਡੈਡ ਆ ਰਹੇ ਨੇ।
ਚੱਲ ਟੱਪ ਇਹਦੋਂ, ਚੱਲ ਕੱਢ ਦੇ।
ਆ ਦੇਖੋ, ਲੈ ਕੇ ਗਾਇਸ ਦੇਖਣ ਡੈਡ ਆਏ ਨੇ।
ਛੱਡੋ,
ਐਂ ਬਸ ਇੱਥੇ ਹੀ ਖੜਾ ਪੈਰ ਪੈਰ ਹੋਰ।
ਫਿਰ ਤਾਂ ਚੱਕ ਕੇ ਲਿਆਉਣਾ ਪਿਆ ਸਾਰੇ ਦਾ, ਸਾਰਾ ਹੱਥ ਚੱਕ ਕੇ ਲਿਆਉਣਾ ਪਿਆ ਇਹਨਾਂ ਨੂੰ। ਹਜੇ ਦੋਨਾਂ ਨੂੰ ਕੁਝ ਨਹੀਂ ਆਉਂਦਾ ਹੈਗਾ। ਪਹਿਲਾਂ ਤਾਂ ਪ੍ਰੈਕਟਿਸ ਕਰਾਉਣਾ ਇਹਨਾਂ ਦੀ YouTube ਤੋਂ ਕੱਢ ਕੇ ਦੇਖ ਕੇ ਵੀ ਕਿਵੇਂ ਪ੍ਰੈਕਟਿਸ ਕਰਾਉਣੀ, ਸਿੰਗਲ ਬੂਟ ਦੀ ਕਰਾਉਣੀ ਆ ਜਾਂ ਦੋਨਾਂ ਦੀ ਕਰਾਉਣੀ ਆ। ਬ੍ਰੇਕ ਵੀ ਨਹੀਂ ਇਹਨਾਂ ਦੇ ਲੱਗੇ ਹੋਏ, ਬ੍ਰੇਕ ਵੀ ਆ ਦੇਖੋ, ਆ ਜਿਹੜਾ ਪਿੱਛੇ ਹੈਗਾ ਆਹ ਵਾਲਾ ਬ੍ਰੇਕ ਹੈ ਇਹਦਾ।
ਆ ਦੇਖੋ,
ਇਹ ਯੂਜ਼ ਕਿਵੇਂ ਕਰਨਾ ਇਹਨਾਂ ਨੇ, ਉੱਪਰ ਨੂੰ ਚੱਕ ਕੇ ਇਦਾਂ ਯੂਜ਼ ਹੋਊਗਾ, ਰੋਕੂਗਾ ਇਹਨੂੰ, ਸਾਰਾ ਕੁਝ ਦੱਸਣਗੇ ਇਹਨੂੰ।
ਦੂਜੇ ਵਾਲੇ ਤੇ ਨਹੀਂ ਹੈਗਾ, ਇੱਕ ਤੇ ਆ ਬਸ। ਤੂੰ ਐਂ ਨਾ ਦਿਖਾਈ ਚੱਲ
ਸਾਰਾ ਕੁਝ YouTube ਤੋਂ ਦੇਖ ਕੇ ਤੁਸੀਂ ਫੇਰ ਸਿੱਖ ਲਿਓ, ਠੀਕ ਹੈ? ਚਲੋ ਹੁਣ ਕਰ ਦੋ।
ਆ ਖੁੱਲੀ ਨਹੀਂ ਲਿਆ।
ਬਸ, ਤੂੰ ਰਹਿਣ ਦੇ।
A few moments later.
Guys ਦੇਖੋ, ਮੈਂ ਹਜੇ 10% ਸਿੱਖ ਗਈ ਬੈਲੈਂਸ ਕਰਨਾ, ਬਸ ਸਪੋਰਟ ਦੀ ਲੋੜ ਹੁੰਦੀ ਆ। ਦੇਖੋ, ਇੱਕ ਚੀਜ਼ ਦਿਖਾਵਾਂ ਤੁਹਾਨੂੰ, ਇਹਦੇ ਵਿੱਚ ਲਾਈਟਾਂ ਵੀ ਚੱਲਦੀਆਂ ਨੇ।
ਦਿਖਾ ਤਾ।
ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ, ਚੱਲ ਜਾਂਦੀਆਂ ਨੇ। ਆ ਦੇਖੋ, ਦੋਨਾਂ 'ਚ ਚੱਲਦੀਆਂ ਨੇ,
ਅਗਲੇ ਅਗਲੇ ਟਾਇਰ 'ਚ ਚੱਲਦੀ ਆ ਗੱਡੀ ਨਾ। ਆ ਰੌਕਸੀ ਆਪਦੀ ਚੱਕ ਲਈ, ਪਰ ਉਹ ਰੌਕਸੀ
ਦੋਨਾਂ 'ਚ ਚੱਲਦੀਆਂ ਨੇ, ਉਹ 'ਚ ਘੱਟ ਚੱਲਦੀ ਆ ਮਾੜੀ ਜਿਹੀ। ਆ ਦੇਖੋ,
ਇੱਧਰ ਨੂੰ ਮੋੜ ਕੇ ਲਿਆ। ਅਗਲੇ ਅਗਲੇ ਟਾਇਰ 'ਚ ਚੱਲਦੀਆਂ ਨੇ।
ਦੋਨੋਂ 'ਚ ਚੱਲਦੀਆਂ ਨੇ।
ਨਹੀਂ
ਬਸ ਮੁੜਨਾ ਵੀ ਆ ਗਿਆ, ਬਸ ਚੱਲਣਾ ਵੀ ਆ ਗਿਆ।
ਰੌਕਸੀ ਪਰਾਂ ਹੋ ਜਾ। ਹਾਂ ਲੈ, ਸਿੱਖ ਗਈ ਕੁੜੀ ਤਾਂ।
ਇੱਥੇ ਗਈ ਨੀਚੇ ਨੂੰ।
ਬਾਅਦ ਤੂੰ ਹੌਲੀ ਹੌਲੀ ਐਂ ਸਿੱਖ ਜਾਏਂਗੀ, ਪ੍ਰੈਕਟਿਸ ਕਰੀ ਜਾਇਆ ਕਰ, ਸਿੱਖ ਜਾਏਂਗੀ।
ਕਦੇ ਗਿਰ ਗਿਆ ਹੱਡੀ ਪਸਲੀ ਟੁੱਟ ਜੂਗੀ।
ਕੁਛ ਨਹੀਂ ਹੁੰਦਾ, ਜੇ ਡਰੇਂਗੀ ਫਿਰ ਤਾਂ ਡਿੱਗੇਂਗੀ ਉਹ। ਚੱਲ ਠੀਕ ਆ,
ਡੈਡ ਤੁਸੀਂ ਆਹ ਚਲਾ ਕੇ ਦਿਖਾਓ।
ਬਸ ਬਸ। ਆ ਦੇਲੀ ਟੱਪੇ ਦਿਖਾ ਕੇ ਮੈਂ ਟੱਪੇਂਗੀ ਹੁਣ।
ਹੂੰ।
ਹੌਲੀ ਹੌਲੀ ਲੰਘੜਿਆ ਵਾਂਗੂ। ਸਿੱਧਾ ਰੱਖ ਇਹਨੂੰ, ਇਹ ਪੈਰ ਟੇਢਾ ਕਿਉਂ ਕਰਿਆ? ਮੁੱਚ ਜੂ, ਮੋਚ ਆ ਜੂ।
ਬੈਠ ਕੇ ਕਰਨਾ ਪਊਗਾ।
ਚੱਲ, ਕਿਵੇਂ ਲੱਗੇ? ਵਧੀਆ ਲੱਗੇ?
ਹਾਂ, ਬਹੁਤ ਵਧੀਆ ਲੱਗੇ। ਬਸ ਹੌਲੀ ਹੌਲੀ ਫਿਰ ਸਪੀਡ ਵੱਧਦੀ ਜਾਊਗੀ, ਵੱਧਦੀ ਜਾਊਗੀ, ਫਿਰ ਜਾ ਕੇ ਫਾਈਨਲੀ ਚਲਾਣੇ ਆਣਗੇ।
ਹਾਂ। ਉਹ ਅਸੀਂ ਔਖਾ ਉਧਰ ਤਾਂ ਬਹੁਤ ਔਖਾ, ਉਧਰ ਤਾਂ ਕਮਾਈਆਂ ਕਰਨੀਆਂ ਬਹੁਤ
ਹੂੰ
ਹੈਗੇ ਤਾਂ ਵਧੀਆ ਨੇ,
ਔਖਾ।
ਹੂੰ
ਬਸ ਹੌਲੀ ਹੌਲੀ ਪ੍ਰੈਕਟਿਸ ਦੀ ਲੋੜ ਪੈਂਦੀ ਹੁੰਦੀ ਆ ਬਸ।
ਹੂੰ ਜੀ ਗਾਇਸ, ਪ੍ਰੈਕਟਿਸ ਕਰਕੇ ਦੇਖ ਰਹੀ ਸੀ ਆਪਣੀ ਬੂਟਾਂ ਦੀ ਤੇ ਪ੍ਰੈਕਟਿਸ ਕਹਿੰਦੀ ਬਹੁਤ ਵਧੀਆ ਲੱਗੀ, ਹੈ ਨਾ?
ਹੈਂ? ਹਾਂ, ਇੱਕ ਦਿਨ ਚ ਹੀ ਆ ਗਈ।
ਰੋਜ਼ ਜੀ ਸ਼ਾਮ ਨੂੰ ਪ੍ਰੈਕਟਿਸ ਕਰਿਆ ਕਰੇ ਤੂੰ, ਵਧੀਆ ਸਿੱਖ ਜਾਏਂਗੀ ਤੂੰ। ਮੇਰੇ ਖਿਆਲ 15-20 ਦਿਨਾਂ ਦੇ ਵਿੱਚ ਵਿੱਚ ਸਿੱਖ ਜੂਗੀ। ਸਾਡੇ ਪੁਲਿਸ ਲਾਈਨ 'ਚ ਸੰਗਰੂਰ ਤਾਂ ਹੈਗਾ ਗਾ ਸਕੇਟਿੰਗ ਗਰਾਊਂਡ, ਇੱਥੇ ਆਪਣੇ ਨੇੜੇ ਤੇੜੇ ਹੋਰ ਕਿਤੇ ਨਹੀਂ ਹੈਗਾ। ਬਹੁਤ ਵੱਡਾ ਗਰਾਊਂਡ ਹੈਗਾ ਉਹ ਆਪਣਾ ਜਿਹੜਾ ਸੰਗਰੂਰ ਬਣਿਆ ਹੋਇਆ ਹੈਗਾ ਪੁਲਿਸ ਲਾਈਨ ਦੇ ਵਿੱਚ ਸਕੇਟਿੰਗ ਗਰਾਊਂਡ।
ਉਹ ਫਿਰ ਤਿਲਕਣਾ ਵੀ ਹੁੰਦਾ ਆਪਣੇ ਦਾ।
ਉਹ ਰੋਡ ਟਾਈਪ ਹੁੰਦਾ, ਜਿਵੇਂ ਸੜਕ ਨਹੀਂ ਹੁੰਦੀ, ਸੜਕ ਵਾਂਗੂ ਹੁੰਦਾ ਗਾ।
ਹਾਂ, ਗੋਲ ਗੋਲ ਜਿਹਾ ਹੁੰਦਾ।
ਇੱਥੇ ਵੀ ਫਰਸ਼ ਤੇ ਵੀ ਠੀਕ ਹੈਗਾ, ਪ੍ਰੈਕਟਿਸ ਹੋ ਜਾਂਦੀ ਹੈਗੀ ਵਧੀਆ। ਕੱਲ੍ਹ ਨੂੰ ਫੇਰ ਪ੍ਰੈਕਟਿਸ ਕਰਾਵਾਂਗੇ। ਫਤਿਹ ਹਾਲੇ ਤੱਕ ਆਇਆ ਨਹੀਂ ਹੈਗਾ, ਉਹ ਟਿਊਸ਼ਨ ਤੇ ਹੈਗਾ, ਕੱਸ ਕੇ ਚੱਲ ਰਿਹਾ ਹੁਣ ਟਿਊਸ਼ਨ ਦਾ ਕੰਮ। ਚਲੋ ਜੀ, ਅੱਜ ਦਾ ਜਿਹੜਾ ਬਲੌਗ ਆ ਆਪਾਂ ਉਹਨੂੰ ਇੱਥੇ ਹੀ ਖਤਮ ਕਰ ਦਿਆਂਗੇ। ਤੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ, ਔਰ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਕੱਲ੍ਹ ਨੂੰ ਮਿਲਦੇ ਹਾਂ ਫਿਰ ਤੁਹਾਨੂੰ ਨਵੇਂ ਬਲੌਗ ਦੇ ਵਿੱਚ, ਉਦੋਂ ਤੱਕ ਵਾਸਤੇ bye bye.
Bye bye, good night, bye.